ਪਟਿਆਲਾ ਦੀ ਵੱਖ-ਵੱਖ ਥਾਵਾਂ ਤੇ ਨਗਰ ਨਿਗਮ ਦੀ ਟੀਮ ਵੱਲੋਂ ਪੀਲਾ ਪੰਜਾ ਚਲਾਇਆ ਗਿਆ। ਇਸ ਮੌਕੇ ਖੁਦ ਨਗਰ ਨਿਗਮ ਦੇ ਕਮਿਸ਼ਨਰ, ਲੈਂਡ ਵਿਰਾਸ ਦੇ ਇੰਸਪੈਕਟਰ ਵਿਸ਼ਾਲ ਵਰਮਾ ਤੇ ਹੋਰ ਅਧਿਕਾਰੀ ਮੌਜੂਦ ਰਹੇ। ਨਗਰ ਨਿਗਮ ਦੇ ਅਧਿਕਾਰੀਆਂ ਨੇ ਕਿਸੇ ਦੀ ਵੀ ਸਿਫਾਰਿਸ਼ ਨਹੀਂ ਸੁਣੀ। ਮੌਕੇ ਦੀਆਂ ਦੇਖੋ ਲਾਈਵ ਤਸਵੀਰਾਂ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਗਰ ਨਿਗਮ ਦੇ ਕਮਿਸ਼ਨਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਨ, ਉਹ ਦੁਬਾਰਾ ਆਣਾ ਸ਼ੁਰੂ ਕਰ ਦੇਣ।
कार्रवाई कर रहे हैं नगर निगम की तरफ से, जो 40 फुट रोड है, उसके बारे में थोड़ा।
ਇਹ ਜੋ 40 ਫੁੱਟ ਰੋਡ यहाँ पे ਹੈ ਝਿੱਲ ਦੇ ਅੰਦਰ, ਇੱਥੇ ਕਾਫੀ ਸਮਾਂ ਤੋਂ ਨਜਾਇਜ਼ ਐਨਕਰੋਚਮੈਂਟ ਹੈਗੀ ਹੈ। 40 ਫੁੱਟ ਦੀ ਰੋਡ ਘਟ ਕੇ 20 ਫੁੱਟ ਰਹਿ ਗਈ ਸੀ। ਹੁਣ ਸਾਡੀ ਟੀਮ ਨੇ ਬੜੀ ਹਿੰਮਤ ਮਾਰੀ ਹੈ, ਨੋਟਿਸਸ ਦਿੱਤੇ ਹੈ ਤੇ ਸਾਡੀ ਜਿਹੜੀ ਸਰਕਾਰੀ ਜਗ੍ਹਾ ਹੈ, ਸਰਕਾਰੀ ਜਗ੍ਹਾ ਦਾ ਮਤਲਬ ਹੈ ਲੋਕਾਂ ਦੀ ਜਗ੍ਹਾ, ਜਿੱਥੇ ਲੋਕਾਂ ਨੇ ਲੰਘਣਾ ਹੈ, ਜਿੱਥੇ ਸੜਕ ਬਣਨੀ ਹੈ, ਉਹ ਇਹਨਾਂ ਨੇ ਲੱਗ ਕੇ ਅੱਜ ਜੀਸੀਬੀ ਵਗੈਰਾ ਲਗਾ ਕੇ ਆਪਣਾ ਸਾਰਾ ਖਾਲੀ ਕਰਵਾਇਆ। ਇਸ ਨੂੰ ਚੌੜੀ ਸੜਕ ਬਣਾ ਕੇ ਲੋਕਾਂ ਦੀ ਸਹੂਲੀਅਤ ਵਾਸਤੇ ਕਾਰਪੋਰੇਸ਼ਨ ਜਲਦੀ ਕੰਮ ਕਰੇ।
ਸਰ, ਤੁਸੀਂ ਲੋਕਾਂ ਦੀ ਸਹੂਲੀਅਤ ਵਾਸਤੇ ਇੰਨਾ ਵਧੀਆ ਕੰਮ ਕਰ ਰਹੇ ਹੋ, ਪਰ ਲੋਕ ਤੁਹਾਡੇ ਨਾਲ ਮਿਸਬਿਹੇਵ ਜਿਹੜਾ ਕਰ ਰਹੇ ਹੋਗੇ ਬਾਰੇ
ਨਹੀਂ, ਮੇਰੇ ਲੋਕ, ਮੇਰੇ ਨਾਲ ਕਿਸੇ ਨੇ ਮਿਸਬਿਹੇਵ ਨਹੀਂ ਕੀਤਾ। ਦੇਖੋ ਲੋਕਾਂ
ਜਿਹੜੇ ਤੁਹਾਡੇ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੈਗੇ, ਉਹਨਾਂ ਨਾਲ ਲੋਕ ਮਿਸਬਿਹੇਵ ਕਰ ਰਹੇ।
ਹਾਂ, ਇਹ ਹੁੰਦਾ ਹੈ। ਦੇਖੋ, ਲੋਕ ਵੀ ਸਮਝਦੇ ਨੇ ਇਸ ਗੱਲ ਨੂੰ ਕਿ ਜਦੋਂ ਤੁਸੀਂ ਕਿਸੇ ਨੂੰ ਸਰਕਾਰੀ ਜਗ੍ਹਾ ਖਾਲੀ ਕਰਵਾਉਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਇਹ ਲੱਗਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਰੋਕ ਲਈਏ। ਕੋਈ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਸਟੇ ਲੱਗਿਆ ਹੋਇਆ, ਜਦੋਂ ਨਹੀਂ ਲੱਗਿਆ ਹੁੰਦਾ। ਕੋਈ ਐਲੀਗੇਸ਼ਨ ਲਗਾਉਂਦਾ ਹੈ ਕਿ ਸਾਡੇ ਕਿਸੇ EMPLOYEE ਨੇ ਪੈਸੇ ਮੰਗੇ। ਇਹ ਸਾਰੀ ਚੀਜ਼ਾਂ ਹੁੰਦੀਆਂ, ਪਰ ਇਹਦੇ ਖਿਲਾਫ ਲੜਦੇ ਹੋਏ ਆਪਾਂ ਇਹ ਜਗ੍ਹਾ ਖਾਲੀ ਕਰਵਾਈ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਸੋਨੂ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਇਹ ਰਾਜ ਹੋਂਡਾ ਜੀ, ਰਾਜ ਹੋਂਡਾ ਐਕਟਿਵਾ ਡੀਲਰਸ਼ਿਪ ਤੋਂ ਜੀ।
ਸਰ, ਦੇਖਣ ਨੂੰ ਆਇਆ ਕਿ ਕਾਰਪੋਰੇਸ਼ਨ ਵਾਲੇ ਆਏ ਵੀ ਤਾਂ ਤੁਹਾਡੇ ਪਾਸ ਤੇ ਜਗ੍ਹਾ ਢਾਈ ਹੈ ਤੁਹਾਡੀ।
ਹਾਂਜੀ।
ਇਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਸਰ, ਇਹ ਕਾਰਪੋਰੇਸ਼ਨ ਦਾ ਸਾਨੂੰ ਪਹਿਲਾਂ ਨੋਟਿਸ ਆਇਆ ਸੀ ਅਪ੍ਰੈਲ ਮਾਰਚ ਦੇ ਵਿੱਚ, ਲਾਸਟ ਈਅਰ 2024 ਚ। ਉਸ ਟਾਈਮ ਅਸੀਂ ਆਪਣੇ ਪ੍ਰੋਸੀਡਿੰਗ ਕਰਕੇ ਅਸੀਂ ਸਾਰੇ ਕੋਰਟ ਦੇ ਥਰੂ ਸਟੇ ਲੈ ਲਈ ਸੀ, ਕਿਉਂਕਿ ਸਾਡੀ ਇਹ ਜਗ੍ਹਾ ਹੈਗੀ ਰਜਿਸਟਰੀ ਵਾਲੀ ਜੀ। ਠੀਕ ਹੈ ਜੀ, ਸਾਰੇ ਰਜਿਸਟਰੀ ਹੋਈ ਪਈ ਆ, ਸਾਰੇ ਐਨਓਸੀ ਸਾਡੇ ਕੋਲ ਨੇ ਟੋਟਲੀ। ਫੋਰੈਸਟ ਪਲੱਸ ਫੈਕਟਰੀ ਐਕਟ ਦੇ ਅੰਡਰ ਅਸੀਂ ਆਉਂਦੇ ਹਾਂ ਜੀ, ਉਹ ਨਕਸ਼ਾ ਪਾਸ ਹੈ ਜੀ। ਠੀਕ ਹੈ ਜੀ, ਹਾਈਵੇ ਦੀ ਐਨਓਸੀ ਸਾਡੇ ਕੋਲ ਹੈਗੀ ਹੈ ਜੀ। ਆਲ ਡਾਕੂਮੈਂਟ ਹੈਗੇ ਆ, ਕਾਰਪੋਰੇਸ਼ਨ ਨੇ ਨਕਸ਼ੇ ਪਾਸ ਕੀਤੇ ਹੋਏ ਨੇ, ਕਾਰਪੋਰੇਸ਼ਨ ਨੇ ਫੀਸਾਂ ਲੈ ਕੇ ਪਾਸ ਕੀਤੇ ਨੇ, ਬਟ ਫਿਰ ਵੀ ਇਹ ਕਹਿ ਰਹੇ ਨੇ ਸਾਡੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤਾ।
ਠੀਕ ਹੈ ਜੀ।
ਅਸੀਂ ਫਿਰ ਇਹਨਾਂ ਦੇ ਨੋਟਿਸ ਦੇ ਬਿਹਾਫ ਤੇ, ਇਹ ਨੋਟਿਸ ਸਾਨੂੰ ਪਹਿਲਾਂ ਆਏ ਸੀ, 2022 ਚ ਵੀ ਆਏ ਸੀ। ਉਸ ਤੋਂ ਬਾਅਦ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਆਪਣੇ ਪਟਿਆਲਾ ਮੰਡਲ ਦੇ ਤੇ ਡੀਸੀ ਸਾਹਿਬ ਨੂੰ ਚਿੱਠੀ ਪਾਈ ਸੀ ਅਸੀਂ ਉਹਨਾਂ ਦੇ ਬਿਹਾਫ ਤੇ। ਫਿਰ ਉਹਨਾਂ ਨੇ ਅੱਗੇ ਚਿੱਠੀ ਕੱਢੀ ਸੀ ਕਾਰਪੋਰੇਸ਼ਨ ਨੂੰ, ਬਟ ਕਾਰਪੋਰੇਸ਼ਨ ਨੇ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ ਸਾਨੂੰ।
ਠੀਕ ਹੈ ਜੀ।
ਠੀਕ ਹੈ ਜੀ, ਡੀ ਸਾਹਿਬ ਨੇ ਅੱਗੇ ਪੁੱਟ ਅਪ ਕਰਤੀ ਸੀ ਆਪਣੀ ਸਾਡੀ ਐਪਲੀਕੇਸ਼ਨ ਤੇ, ਬਟ ਸਾਨੂੰ ਉਸ ਬਾਰੇ ਕੋਈ ਜਵਾਬ ਨਹੀਂ ਆਇਆ। ਫਿਰ ਇਹਨਾਂ ਨੋਟਿਸ ਸਾਨੂੰ ਕੋਈ ਫੇਰ ਦੁਬਾਰਾ ਆਇਆ ਜੀ 24 ਚ। ਫਿਰ ਅਸੀਂ ਕੋਰਟ ਚਲੇ ਗਏ ਸੀ ਜੀ। ਕੋਰਟ ਦੇ ਜਾਣ ਤੋਂ ਬਾਅਦ ਸਾਨੂੰ ਸਟੇ ਮਿਲ ਗਈ ਸੀ ਜੀ।
ਠੀਕ ਹੈ ਜੀ।
ਸਟੇ ਦੀ ਕਾਪੀ ਮੇਰੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਇਹ ਮਾਨਯੋਗ ਕਮਿਸ਼ਨਰ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਦਿਖਾਇਆ ਸੀ, ਬਟ ਉਹਨਾਂ ਦੀ ਟੀਮ ਨੇ ਸਾਡੀ ਕੋਈ ਗੱਲ ਸੁਣੀ ਨਹੀਂ, ਸਾਡਾ ਪੱਖ ਸੁਣਿਆ ਨਹੀਂ ਪ੍ਰੋਪਰ।
ਠੀਕ ਹੈ ਜੀ।
ਮੈਂ ਸਰ ਥੋੜਾ ਜਿਹਾ ਆਪਣੇ ਸਿਟੀ 'ਚ ਗਿਆ ਸੀ ਕੰਮ, ਬੈਂਕ ਦੇ ਕੰਮ ਗਿਆ ਸੀ ਆਫਿਸ ਦੇ। ਮੈਨੂੰ ਕਾਲ ਆਈ ਮੇਰੀ ਟੀਮ ਦੀ, ਮੇਰੇ ਆਫਿਸ ਦੇ ਮੇਰੇ ਜੀਐਮ ਸਾਹਿਬ ਦੀ ਕਾਲ ਆਈ ਵੀ ਸਰ ਐਵੇਂ ਕਰਕੇ ਟੀਮ ਆਈ ਆ, ਬਟ ਇਹ ਸਾਰੀ ਟੀਮ ਨੇ ਰਿਕੁਐਸਟ ਵੀ ਕੀਤੀ ਵੀ ਸਾਡੇ ਓਨਰ ਆ ਰਹੇ ਨੇ, ਵੀ ਉਹਨਾਂ ਨਾਲ ਇੱਕ ਵਾਰੀ ਗੱਲ ਕਰਕੇ ਜੋ ਕਰਨਾ, ਬਟ ਉਹਨਾਂ ਨੇ ਮੇਰੀ ਵੇਟ ਨਹੀਂ ਕੀਤੀ।
ਉਹਨਾਂ ਨੇ ਵੇਟ। ਠੀਕ ਹੈ ਜੀ। ਹਾਂਜੀ।
ਮੈਂ ਉਹਨਾਂ ਨੂੰ ਫੋਨ ਤੇ ਰਿਕੁਐਸਟ ਕੀਤੀ ਆ ਵੀ ਮੈਂ ਆ ਰਿਹਾ, ਮੇਰੇ ਕੋਲ ਡਾਕੂਮੈਂਟ ਸਾਰੇ ਹੈਗੇ ਨੇ, ਪਰ ਮੇਰੇ ਆਉਣ ਤੋਂ ਪਹਿਲਾਂ ਸਾਰੀ ਕਾਰਵਾਈ ਹੋ ਚੁੱਕੀ ਸੀ ਜੀ।
ਓਕੇ। ਸਰ, ਹੁਣ ਜਿੱਦਾਂ ਤੁਹਾਡੇ ਕੋਲ ਸਟੇ ਹੈਗੀ ਹੈ, ਤੁਸੀਂ ਇਸ ਦੇ ਖਿਲਾਫ ਕੋਰਟ 'ਚ ਜਾਓਗੇ?
ਹਾਂਜੀ। ਹਾਂਜੀ, ਬਿਲਕੁਲ ਜਾਵਾਂਗੇ ਜੀ। ਅਸੀਂ ਪਹਿਲਾਂ ਪਟਿਆਲੇ ਕੋਰਟ 'ਚ ਹੀ ਜਾਵਾਂਗੇ ਪਹਿਲਾਂ, ਉਸ ਤੋਂ ਬਾਅਦ ਇੱਥੋਂ ਕੋਈ ਇਨਸਾਫ ਨਾ ਮਿਲਿਆ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਵਾਂਗੇ ਇਹਨਾਂ ਦੇ ਖਿਲਾਫ। ਸਾਡੇ ਕੋਲ ਸਾਰੇ ਪ੍ਰੂਫ ਨੇ ਸਾਰੇ। ਇਹਨਾਂ ਦੀ ਟੀਮ ਸਾਨੂੰ ਬਲੈਕਮੇਲ ਕਰਦੀ ਹੈ ਜੀ ਕਾਰਪੋਰੇਸ਼ਨ ਦੀ। ਪਹਿਲਾਂ ਵੀ ਕਰਦੇ ਸੀ, ਪਹਿਲਾਂ ਵੀ, ਪਰ ਜੋ ਸਾਨੂੰ ਪਤਾ ਲੱਗਿਆ ਕੁਝ ਸ਼ਹਿਰ ਦੇ ਰਸੂਖਦਾਰ ਲੋਕ ਨੇ ਜਿਨ੍ਹਾਂ ਕਰਕੇ ਸਾਰਾ ਕੀਤਾ ਜਾ ਰਿਹਾ ਤੇ ਸਾਡੇ ਖਿਲਾਫ ਕਾਰਵਾਈ ਕੀਤੀ, ਸਾਡਾ ਨਾਲ ਧੱਕਾ ਨਹੀਂ ਹੋਇਆ ਜੀ ਅੱਜ, ਕਿਉਂਕਿ ਕੋਰਟ ਦੇ ਸਟੇ ਹੋਣ ਦੇ ਬਾਵਜੂਦ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ। ਇਸ ਕਾਰਨ ਸਾਨੂੰ ਥੋੜਾ ਜਿਹਾ, ਅਸੀਂ ਕੋਰਟ ਜਾਵਾਂਗੇ, ਜ਼ਰੂਰ ਜਾਵਾਂਗੇ ਜੀ। ਹਾਈ ਕੋਰਟ, ਸੁਪਰੀਮ ਕੋਰਟ ਤੋਂ ਲੜਾਂਗੇ ਇਹਨਾਂ ਨਾਲ, ਇਹਨਾਂ ਦੇ ਖਿਲਾਫ ਲੜਾਂਗੇ ਜੀ, ਜਿੱਥੇ ਤੱਕ ਹੋ ਸਕਦਾ ਕਰਾਂਗੇ ਪੱਕਾ ਜੀ।